ਨੌ ਨਸੀਬ ਚੰਦ, ਕ੍ਰਿਸ਼ਨਾ ਗਲੀ ਨੰਬਰ ਇੱਕ, ਧਾਰੀਵਾਲ।
ਅੱਜ ਸਵੇਰੇ ਟਾਵਰ ਤੇ ਚੜੇ?
ਮੇਰੇ ਬੇਟੇ ਦਾ ਕਤਲ ਕਰਵਾਇਆ ਉੱਨੀ ਪੰਜ ਦੋ ਹਜ਼ਾਰ ਚੌਵੀ ਨੂੰ, ਤੇਈ ਨੂੰ ਸੋਰੀ। ਉਹਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ।
ਕਿਹਨੇ ਕਰਾਇਆ?
ਹਿਊਮਨ ਰਾਈਟ ਚੰਡੀਗੜ੍ਹ ਮੈਂ ਕੇਸ ਕੀਤਾ ਵਾ। ਉੱਥੇ ਵਕੀਲ ਵੀ ਖ- ਮੈਂ ਖਰੀਦਿਆ ਜਾਂ ਕਿੱਦਾਂ ਸਮਝ ਲਓ, ਮਤਲਬ ਵਕੀਲ ਨੂੰ ਮੈਂ ਪੰਜਾਹ ਹਜ਼ਾਰ ਦਿੱਤਾ, ਮੈਨੂੰ ਕਹਿੰਦਾ ਵੀ ਵੀਹ ਹਜ਼ਾਰ ਤੁਹਾਡਾ ਬਣਦਾ, ਹੋਰ ਦਿਓ। ਮੈਂ ਕਿਹਾ ਸਰ, ਤੁਹਾਨੂੰ ਕਿਹਾ ਪੰਜਾਹ ਹਜ਼ਾਰ ਦਿੱਤਾ ਵਾ ਵੀ ਤੁਹਾਨੂੰ ਦੇ ਦਾਂਗਾ, ਪਰ ਕੋਈ ਕੰਮ ਤੇ ਕਰੋ। ਕੰਮ ਕੋਈ ਕੀਤਾ ਨਹੀਂ ਉਹਨਾਂ ਨੇ। ਉਸ ਤੋਂ ਬਾਅਦ ਵੀਹ ਹਜ਼ਾਰ ਮੈਨੂੰ ਕਹਿੰਦਾ ਮੈਂ ਤਾਂ ਆਵਾਂ ਜੇ ਵੀਹ ਹਜ਼ਾਰ ਹੋਰ ਦੋਗੇ। ਮੈਂ ਸਰ ਵੀ ਜੇ ਨਾ ਆਓਗੇ ਤਾਂ ਵੀ ਤਾਂ ਕੰਮ ਹੱਲ ਹੋਣਾ ਹੀ ਆ, ਕਰਨਾ ਮੈਂ ਹੈਗਾ ਹੀ ਆ, ਕਿਉਂਕਿ ਮੇਰੇ ਮੁੰਡੇ ਦਾ ਕਤਲ ਹੋਇਆ ਵਾ। ਜੀਰਕਪੁਰ ਜੀ।
ਫਿਰ ਮੰਗ ਕੀ ਹੈ ਤੁਹਾਡੀ ਕੀ?
ਮੇਰੀ ਮੰਗ ਇਹ ਆ ਵੀ ਜੇਕਰ ਉਹਦਾ ਕਤਲ ਦਾ ਮੇਨ ਹੈਗਾ ਮੁੰਡੇ ਦਾ, ਵੀ ਜੇ ਕਤਲ ਦਾ ਨਾ ਮਿਲਿਆ ਤਾਂ ਮੈਂ ਜੇਕਰ ਇੱਕ ਅੱਧੇ ਨੂੰ ਮੈਂ ਕਰਨਾ ਚਾਹੁੰਦਾ, ਮੈਂ ਕਰ ਸਕਦਾ ਸੀ। ਮੇਰਾ ਮੁੰਡੇ 'ਚ ਜਾਨ ਹੈਗੀ ਸੀ। ਮੇਰਾ ਮੁੰਡੇ ਦੀ ਫੋਟੋ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੈਂ ਤੁਹਾਨੂੰ ਮੈਂ ਤੁਹਾਨੂੰ ਫੋਟੋ ਦੱਸਦਾ ਮੁੰਡੇ ਦੀ, ਇੱਕ ਮਿੰਟ ਜੀ ਸਰ। ਤੋਂ ਬਾਅਦ ਮੈਂ ਹਿਊਮਨ ਰਾਈਟ ਚੰਡੀਗੜ੍ਹ ਗਿਆ। ਆ ਜਾਅਲੀ ਸੰਮਨ ਕਰਾਏ ਦੇ ਮੈਨੂੰ ਜੀ। ਆ ਕਟਵੱਡ ਸਾਫ਼ ਪਤਾ ਲੱਗਾ, Additional Director General of Police, D G P Punjab, ਇਹਨਾਂ ਨੂੰ ਜਾਅਲੀ ਸੰਮਨ ਹੋਏ ਤੇ ਆ। ਇਹ ਸੰਮਨ ਜਿਹੜੇ ਆ, ਜੇਕਰ ਇਹਨਾਂ ਨੂੰ ਨਹੀਂ ਸੰਮਨ ਹੋਏ, ਇੱਥੇ ਕੱਟ ਹੁੰਦਾ, ਕਿਉਂਕਿ ਬਾਕੀਆਂ ਦੇ ਉੱਤੇ ਕੱਟ ਵਾ, ਕੱਟ ਕਟਿੰਗ ਕੀਤੀ ਦੀ ਹੈ ਥੱਲੇ, ਜਿੱਦਾਂ ਕਟਿੰਗ ਕੀਤੀ ਨਾ, ਇੱਦਾਂ ਕਟਿੰਗ ਕੀਤੀ ਹੋਈ ਆ।
ਇਹ ਹੈਗਾ ਤੇ ਜਿਹੜਾ ਤੁਸੀਂ ਉਹਨੇ ਕੰਪਲੇਨ ਨਹੀਂ ਕੀਤੀ ਜਦੋਂ?
ਮੈਂ ਬੜਾ ਕੁਝ ਕੀਤਾ ਵਾ, ਸੁਣਵਾਈ ਕਿਤੇ ਨਹੀਂ ਹੁੰਦੀ। ਉਹ ਕਹਿੰਦਾ ਤੂੰ ਵੱਧ ਤੋਂ ਵੱਧ ਮਾਨ ਸਾਹਿਬ ਕੋਲ ਚੱਲ ਜਾਏਗਾ ਨਾ, ਮਾਨ ਸਾਹਿਬ ਵੀ ਕਰ ਸਕਦੇ ਆ, ਜੇ ਤੇ ਫੋਨ ਉਹਦਾ ਮ- ਮੰਗਾਣਾ ਵਾ, ਫੋਨ ਤੋਂ ਡਿਟੇਲ ਕਢਾਉਣੀ ਆ। ਮੈਨੂੰ ਸੁਨੰ- ਸੁਨੰਦਨ ਸ਼ਰਮਾ ਭਾਜੀ ਨੇ ਕਿਹਾ ਤੇ ਮਤਲਬ ਮੈਨੂੰ ਯਕੀਨ ਦਵਾਇਆ ਗਿਆ ਵੀ ਮੈਂ ਸੁਪਰੀਮ ਕੋਰਟ ਵਿੱਚ ਆਪਾਂ ਕੇਸ ਪਾਵਾਂਗੇ, ਜੇਕਰ ਜੇ ਇਨ ਕੇਸ ਇਨਸਾਫ ਨਹੀਂ ਮਿਲਦਾ ਤੇ ਫਿਰ ਉਸ ਕਰਕੇ ਮੈਂ ਥੱਲੇ ਆਇਆ।
ਮਿਸਟਰ ਅਸ਼ਵਨੀ ਕੁਮਾਰ ਜੀ ਜਿਹੜੇ ਟਾਵਰ ਤੇ ਚੜ੍ਹੇ ਸੀ, ਉਹਨਾਂ ਦਾ ਪਤਾ ਲੱਗਾ ਤਾਂ ਪ੍ਰਸ਼ਾਸਨ ਦੀ ਡਿਊਟੀ ਲੱਗੀ, ਪ੍ਰਸ਼ਾਸਨ ਵਿਦ ਪੁਲਿਸ ਹੈਲਪ ਨਾਲ ਇੱਥੇ ਪਹੁੰਚੇ ਆ ਤੇ ਉਹਨਾਂ ਨੂੰ ਰਿਕੁਐਸਟ ਕੀਤੀ, ਇਹਨੇ ਆਪਣੇ ਦੱਸੇ ਆ ਅ, ਮੁਸ਼ਕਲਾਂ ਜਿਹੜੀਆਂ ਵੀ ਹੈਗੀਆਂ, ਜਿਹੜਾ ਇਹਨਾਂ ਨਾਲ ਵਧੀਆ ਹੋਈ ਆ। ਉਹਦੇ ਸਬੰਧ 'ਚ ਇਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਥੱਲੇ ਆਓਗੇ ਤਾਂ ਤੁਹਾਡਾ ਮਸਲਾ ਅਸੀਂ ਉੱਚ ਅਧਿਕਾਰੀ ਤੱਕ ਪਹੁੰਚਾ ਕੇ ਹੱਲ ਕਰਾ ਦਿਆਂਗੇ।
ਮੇਰਾ ਨਾਂ ਸੁਨੰਦਨ ਸ਼ਰਮਾ, ਧਾਰੀਵਾਲ ਦੇ ਵਸਨੀਕ ਅਸ਼ਵਨੀ ਕੁਮਾਰ, ਜੋ ਫੋਟੋਗ੍ਰਾਫੀ ਦਾ ਕੰਮ ਕਰਦੇ ਆ, ਸ਼ਹਿਰ ਦੇ ਅੱਛੇ ਵਸਨੀਕ ਆ। ਮੈਨੂੰ ਪਤਾ ਲੱਗਾ ਵੀ ਉਹ ਕਿਸੇ ਪਰੇਸ਼ਾਨੀ ਕਰਕੇ ਟਾਵਰ ਤੇ ਚੜ੍ਹ ਗਏ।
ਗਲਾਸ ਪਾ ਦਿਓ।
ਪਿੱਛੇ ਉਹਨਾਂ ਨਾਲ ਕਾਫੀ ਸਾਰੀਆਂ ਅ, ਪਰੇਸ਼ਾਨੀਆਂ ਆਈਆਂ, ਉਹਨਾਂ ਦੇ ਬੇਟੇ ਦੀ ਡੈਥ ਹੋ ਗਈ ਜਾਂ ਘਰ 'ਚ ਉਹਨਾਂ ਦੀ ਵਾਈਫ ਵੀ ਨਹੀਂ ਠੀਕ ਹੈਗੀ, ਹਨਾ। ਮੇਰਾ ਖਿਆਲ ਹੈ ਉਹਨਾਂ ਨੂੰ ਕਾਫੀ ਸਾਰੀਆਂ ਗੰਭੀਰ ਪ੍ਰੋਬਲਮਸ ਆ ਇਹਨਾਂ ਦੀ ਵਾਈਫ ਨੂੰ। ਹੋਰ ਚੰਦ ਮੁੱਦੇ ਉਹਨਾਂ ਨਾਲ ਬੀਤੇ ਜਿਹੜੇ ਮੈਨੂੰ ਕਈ ਵਾਰੀ ਉਹਨਾਂ ਨੇ ਡਿਸਕਸ ਵੀ ਕੀਤੇ। ਤੋ ਮੈਂ ਉਹਨਾਂ ਨੂੰ ਮੈਨੂੰ ਮੈਂ ਉਹਨਾਂ ਨੂੰ ਇੱਥੇ ਆ ਕੇ ਰਿਕੁਐਸਟ ਕੀਤੀ ਵੀ ਯਾਰ, ਇੱਦਾਂ ਮਸਲੇ ਨਹੀਂ ਹੱਲ ਹੁੰਦੇ, ਤੁਸੀਂ ਨੀਚੇ ਆ ਜਾਓ, ਪ੍ਰਸ਼ਾਸਨ ਨਾਲ ਗੱਲ ਕਰੋ। ਤੋ ਮੇਰੀ ਰਿਕੁਐਸਟ ਉਹਨਾਂ ਨੇ ਮੰਨ ਲਈ, ਤੋ ਨੀਚੇ ਆ ਗਏ, ਹੁਣ ਪ੍ਰਸ਼ਾਸਨ ਨਾਲ ਗੱਲ ਕਰਦੇ ਪਏ। ਤੇ ਬਹੁਤ ਬਹੁਤ ਧੰਨਵਾਦ। ਉਹਨਾਂ ਦਾ ਜੀਵਨ ਇੰਪੋਰਟੈਂਟ ਆ, ਹਰ ਇਨਸਾਨ ਦਾ ਜੀਵਨ ਇੰਪੋਰਟੈਂਟ ਆ। ਤੋ ਮੈਂ ਉਹਦੇ 'ਚ ਥੋੜ੍ਹੀ ਜਿਹੀ ਮਦਦ ਕੀਤੀ ਕਿਉਂਕਿ ਮੇਰੀ ਗੱਲ ਉਹ ਮੰਨ ਗਏ। Thank you.
ਇਹ ਤਾਂ ਕੋਈ ਘਰੇਲੂ ਮਸਲੇ ਸੀਗੇ ਜੀ ਪੁਰਾਣੇ ਇਹਨਾਂ ਦੇ ਅਹ, ਮਤਲਬ ਕਿ ਕੇਸ ਕੂਸ ਚੱਲਦਾ ਵਾ, ਉਹਦੇ ਸੰਬੰਧ 'ਚ ਕਹਿੰਦਾ ਮੈਨੂੰ ਇਨਸਾਫ ਨਹੀਂ ਮਿਲਿਆ, ਉਹਦੇ ਉਹਦਾ ਕਰਕੇ ਇਹ ਟਾਵਰ ਤੇ ਚੜ੍ਹੇ ਸੀਗੇ। ਹਾਂਜੀ, ਆ ਨਾਇਬ ਤਹਿਸੀਲਦਾਰ ਸਾਹਿਬ ਆਏ ਸੀਗੇ, ਨਾਲ ਐਸਐਚਓ ਆਪਣੇ ਧਾਰੀਵਾਲ ਸੀਗੇ ਤੇ ਹੋਰ ਵੀ ਉਹਨਾਂ ਦੇ ਰਿਸ਼ਤੇ- ਜਿਹੜੇ ਜਾਣਕਾਰ ਬੰਦੇ ਬੁਲਾਏ, ਉਹਨਾਂ ਨੇ ਮੋਟੀਵੇਟ ਕਰਕੇ ਇਹਨਾਂ ਨੂੰ ਸਹੀ ਸਲਾਮਤ ਜਿਹੜਾ ਉਹ ਨੀਚੇ ਆ ਗਿਆ।